ਵੈਸੇ ਅੱਜ ਕੱਲ੍ਹ ਵੀ ਭੱਠੀਆਂ ਜਿਹੜੀਆਂ ਪਿੰਡਾਂ ਵਿੱਚ ਹੁੰਦੀਆਂ। ਇਹ ਕਿਹੜੀ ਵਿਧੀ ਆ, ਕਿਹੜੀ ਨੇ ਆਪਣਾ ਰੰਗ ਆ ਜਿਹੜਾ ਫਟ ਗਏ ਬਿਲਕੁਲ। ਐਵੇਂ ਹੀ ਇਹ ਬਹੁਤ ਨਰਮ ਹੋਣਗੇ। ਮੱਕੀ ਦੇ ਦਾਣੇ ਆ, ਇਹਨਾਂ ਨੂੰ ਵੀ ਭੁੰਨ ਸਕਦੇ ਆ ਇਹਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਵੀਡੀਓ ਲੈ ਕੇ, ਕੁਕਿੰਗ ਵੀਡੀਓ ਲੈ ਕੇ। ਅੱਜ ਆਪਾਂ ਨੇ ਕੀ ਬਣਾਉਣਾ ਹੈ? ਆਪਾਂ ਜ਼ਿਆਦਾਤਰ ਮੁੱਲ ਲੈਂਦੇ ਆ ਛੋਲੇ ਤੇ ਆਪਾਂ YouTube ਤੇ ਦੇਖਦੇ ਆ, ਮੈਂ ਵੀ ਦੇਖੀਆਂ ਵੀਡੀਓਜ਼, ਉਹ ਕਦੇ ਈਨੋ ਪਾਉਂਦੇ ਆ, ਕਦੇ ਕਹਿੰਦੇ ਆ ਰਾਤ ਨੂੰ ਭਿਉਂ ਕੇ ਰੱਖੋ, ਫਿਰ ਉਹਨਾਂ ਨੂੰ ਮਤਲਬ ਸੁਕਾਓ, ਕਾਫੀ ਕੁਝ ਕਰਦੇ ਆ। ਪਰ ਮੈਂ ਅੱਜ ਬਹੁਤ ਹੀ ਆਸਾਨੀ ਢੰਗ ਨਾਲ, ਇਹ ਹੋ ਨਹੀਂ ਸਕਦਾ, ਮੈਂ ਇੱਕ ਵੀਡੀਓ ਤਾਂ ਮੇਰੇ ਸਾਹਮਣੇ ਐਦਾਂ ਦੀ ਵੀ ਆਈ, ਉਹਨਾਂ ਨੇ ਸੋਹਣਾ 10 ਮਿੰਟ ਲਾਏ ਕੁੱਕਰ ਦੇ ਵਿੱਚ, ਹੌਲੀ ਹੌਲੀ ਪਾਇਆ। ਚਲੋ ਫਿਰ ਐਂਡ 'ਚ ਕਹਿੰਦੇ ਇਹ ਤਾਂ ਵੀਡੀਓਜ਼ ਐਵੇਂ ਬਣਾਉਂਦੇ ਆ, ਕੋਈ ਨਹੀਂ ਬਣਦੇ। ਪਰ ਅੱਜ ਦੀ ਵੀਡੀਓ ਆ ਜਿਹੜੀ, ਤੁਸੀਂ ਬਣੇ ਰਹਿਣਾ, ਤੁਸੀਂ ਆਪਣੇ ਆਪ ਦੇਖੋਗੇ ਵੀ ਹਾਂ ਇਹ ਕਿਹੜੀ ਵਿਧੀ ਆ, ਕਿਹੜੇ ਢੰਗ ਨਾਲ ਆ ਜਿਹੜੇ ਬਿਲਕੁਲ ਜਿਵੇਂ ਬਾਜ਼ਾਰ ਛੋਲੇ ਤਿੜਕਦੇ ਤਿੜਕਦੇ ਨਰਮ, ਬਿਲਕੁਲ ਨਰਮ ਬਣ ਜਾਂਦੇ ਆ ਨਾ ਭੁੰਨਣ ਤੋਂ ਬਾਅਦ, ਉਦਾਂ ਤੁਹਾਨੂੰ ਬਣ ਕੇ ਤਿਆਰ ਹੋਣਗੇ ਔਰ ਤੁਸੀਂ ਬਣਾ ਕੇ ਜ਼ਰੂਰ ਦੇਖਣੇ ਆ। ਭੁੱਜੇ ਛੋਲਿਆਂ ਤੋਂ ਕਿਵੇਂ ਸੱਤੂ ਤਿਆਰ ਕਰਦੇ ਆ, ਬਰਫੀ ਵਗੈਰਾ ਤਿਆਰ ਕਰਦੇ ਆ, ਕਿੰਨਾ ਹੀ ਕੁਛ ਭੁੱਜੇ ਛੋਲਿਆਂ ਤੋਂ ਆਪਾਂ ਉਹਨਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਬਹੁਤ ਕੁਛ ਆਪਣੇ ਖਾਣ ਵਾਸਤੇ ਤਿਆਰ ਕਰਦੇ ਆ। ਇਹਨਾਂ ਨੂੰ ਆਪਾਂ ਘਰੇ ਭੁੰਨ ਸਕਦੇ ਆ। ਦੂਜੀ ਗੱਲ, ਮੈਂ ਤੁਹਾਡੇ ਨਾਲ ਪੁਰਾਣੇ ਜ਼ਮਾਨੇ ਦੀ ਗੱਲ ਆ ਜਿਹੜੀ ਸਾਂਝੀ ਕਰਾਂ, ਬਹੁਤਾ ਤਾਂ ਨਹੀਂ, ਵੈਸੇ ਅੱਜ ਕੱਲ੍ਹ ਵੀ ਭੱਠੀਆਂ ਜਿਹੜੀਆਂ ਪਿੰਡਾਂ ਵਿੱਚ ਹੁੰਦੀਆਂ, ਉਹਨੂੰ ਕਿਹਾ ਕਰਦੇ ਸੀ ਕੰਡੀਰਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੰਡੀਰਾ ਸ਼ਬਦ ਆ ਜਿਹੜਾ ਕੌਣ, ਕਿਹਨੂੰ ਕਿਹਨੂੰ ਪਤਾ ਹੈ। ਸਾਡੇ ਸਮੇਂ ਦਿਆਂ ਨੂੰ ਤਾਂ ਜ਼ਰੂਰ ਪਤਾ ਹੋਊਗਾ, ਜਿਹੜੇ ਅੱਜ ਤੋਂ 40, 50 ਸਾਲ ਪਹਿਲਾਂ ਜੰਮੇ ਵੇ ਆ। ਆਪਾਂ ਕੀ ਕਰਦੇ ਦੇਖਿਆ ਉਹਨਾਂ ਨੂੰ, ਭੱਠੀ ਵਾਲਿਆਂ ਨੂੰ, ਇਹ ਐਦਾਂ ਐਦਾਂ ਨਾ ਬੜਾ ਸਾਰਾ ਜਿਹੜਾ ਕੰਡੀਰਾ ਹੁੰਦਾ ਉਹ ਟੁੱਟਿਆ ਹੁੰਦਾ, ਫਿਰ ਉਹ ਕੰਡੀਰੇ ਨੂੰ ਵਰਤ ਲੈਂਦੇ ਆ। ਉਹ ਭੱਠੀ ਦੇ ਆਲੇ ਦੁਆਲੇ ਮਿੱਟੀ ਦੇ ਨਾਲ ਪੂਰੀ ਤਰ੍ਹਾਂ ਬੰਦ ਕਰ ਲੈਂਦੇ ਆ। ਉਹ ਕੰਡੀਰਾ ਹੈ ਜਿਹੜਾ ਮਿੱਟੀ ਦੇ ਭਾਂਡੇ ਵਿੱਚ ਭੁੰਨਦੇ ਆ, ਮਤਲਬ ਕਿ ਭੁੱਜੇ ਛੋਲੇ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੇ ਆ। ਚਲੋ ਕੋਈ ਗੱਲ ਨਹੀਂ, ਆਪਣੇ ਕੋਲ ਹੁਣ ਇਹ ਕੰਡੀਰਾ ਕੰਡੂਰਾ ਤਾਂ ਹੈ ਨਹੀਂ। ਆਪਾਂ ਨੇ ਕੀ ਕਰ ਲੈਣਾ, ਆਪਾਂ ਨੇ ਲੋਹੇ ਦੀ ਕੜਾਹੀ ਲੈ ਲੈਣੀ। ਆਜੋ ਆਪਾਂ ਵੀਡੀਓ ਸਟਾਰਟ ਕਰ ਦਈਏ। ਕਹਿੰਦੇ ਆ ਨਾ ਵੀ ਬਣਦੇ ਨਹੀਂ, ਬਣਦੇ ਨਹੀਂ, ਉਹਨਾਂ ਕੋਲ ਅੱਗ ਦਾ ਇੰਤਜ਼ਾਮ ਹੀ ਨਹੀਂ ਹੁੰਦਾ। ਆਹ ਹੁਣ ਜਿਵੇਂ ਭੱਠੀ ਵਾਂਗੂ ਚੱਲਣਾ ਚਾਹੀਦਾ, ਇਹ ਤੇਜ਼ ਅੱਗ ਹੋਣੀ ਚਾਹੀਦੀ ਹੈ ਇਹਦੀ। ਤਾਂ ਇੱਕ ਤਰ੍ਹਾਂ ਨਾਲ ਜਿਹੜੀ ਚੀਜ਼ ਨੂੰ ਬਣਾਉਣ ਨੂੰ ਜਿੰਨਾ ਸੇਕ ਚਾਹੀਦਾ, ਜੇ ਉਹ ਸੇਕ ਨਹੀਂ ਪੂਰਾ ਮਿਲਦਾ, ਫਿਰ ਉਹ ਚੀਜ਼ ਪੂਰੀ ਨਹੀਂ ਬਣਦੀ। ਕਈ ਵਾਰੀ ਆਪਣਾ ਗੈਸ ਆ ਜਿਹੜਾ ਸਲੋ ਚੱਲਦਾ ਹੁੰਦਾ, ਆਪਾਂ ਕਹਿ ਦਿੰਦੇ ਆ ਵੀ ਹਾਂ ਦੇਖ ਲਈ ਵੀਡੀਓ, ਨਾ ਜੀ ਇਹ ਉਹਨੇ ਵੀ ਪਤਾ ਨਹੀਂ ਏਦਾਂ ਹੀ ਬਣਾ ਕੇ ਦਿਖਾਤੀ। ਹੁਣ ਤੁਸੀਂ ਲਾਈਵ ਦੇਖੋ, ਮੈਂ ਬਿਲਕੁਲ ਵੀ ਐਡੀਟਿੰਗ ਨਹੀਂ ਕਰਨੀ ਹੈਗੀ ਆ ਵੀਡੀਓ ਦੀ। ਇੰਨੀ ਅੱਗ ਦੇਖੋ, ਇੰਨੀ ਅੱਗ ਤੇਜ਼ ਚਾਹੀਦੀ ਆ। ਜੀ ਮੈਂ ਪਹਿਲਾਂ ਵਾਲਾ ਹੀ ਨਮਕ ਰੱਖਿਆ ਹੋਇਆ, ਇਹ ਨਮਕ ਆਪਾਂ ਨੇ ਮੈਂ ਪਹਿਲਾਂ ਵੀ ਵਰਤ ਲਿਆ। ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲੈਣਾ, ਇਹ ਬਹੁਤ ਗਰਮ ਹੋਣਾ ਚਾਹੀਦਾ। ਇੰਨੇ ਨੂੰ ਆਪਾਂ ਇੱਧਰ ਤਿਆਰੀ ਕਰਦੇ ਆ। ਛੋਲੇ ਆ ਜਿਹੜੇ, ਇਹ ਮੈਂ ਆ ਦੇਖੋ ਬਿਲਕੁਲ ਇਹ ਆਪਣੇ ਪੈਕਿੰਗ ਵਿੱਚੋਂ ਹੀ, ਜਿਹਦੇ ਵਿੱਚ ਮੈਂ ਰੱਖਦੀ ਆ ਪੈਕ ਕਰਕੇ, ਆਪਣਾ ਸਟੋਰ ਕਰਕੇ, ਉਹਨਾਂ ਨੂੰ ਇਹ ਸਿੱਧਾ ਹੀ ਲੈ ਰਹੀ ਆ। ਕੁਝ ਵੀ ਨਹੀਂ ਪਾਇਆ, ਕੋਈ ਈਨੋ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਨਾ ਕੋਈ ਨਮਕ ਪਾਉਣਾ। ਨਮਕ ਦੇ ਵਿੱਚ ਤਾਂ ਆਪਾਂ ਨੇ ਭੁੰਨਣੇ ਆ ਇਹ।
ਮੈਂ ਕਿਉਂਕਿ ਇਹ ਨਮਕ ਦੇ ਮੁਤਾਬਕ ਅੱਧੀ ਕੁ ਲਊਂਗੀ ਮੈਂ, ਇਹ ਅੱਧੀ ਕੁ ਕੌਲੀ ਲਈ ਆ ਮੈਂ। ਇਹਨੂੰ ਮੈਂ ਤਾਂ ਹੁਣ ਬਸ ਐਦਾਂ ਕਰਕੇ ਸਾਫ਼ ਕਰ ਲੈਣਾ, ਤੁਹਾਡੀ ਮਰਜ਼ੀ ਆ। ਇੱਥੇ ਮੇਰੇ ਕੋਲ ਕਿਹੜਾ ਧੁੱਪ ਆ। ਤੁਸੀਂ ਇਹਨੂੰ ਸਿਰਫ ਧੋ ਕੇ ਇਹਨੂੰ ਪਾਣੀ 'ਚ ਨਹੀਂ ਰੱਖਣਾ, ਧੋਂਦੇ ਹੀ ਸਾਰ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਧੁੱਪ ਵਿੱਚ, ਜੇ ਤੁਸੀਂ ਧੋਣਾ ਚਾਹੁੰਦੇ ਆ। ਮੈਂ ਤਾਂ ਬਿਲਕੁਲ ਐਦਾਂ ਕਰਕੇ ਸਾਫ਼ ਕਰ ਲੈਣਾ। ਆਹ ਕਾਟਨ ਦਾ ਕੱਪੜਾ ਮੇਰੇ ਕੋਲ ਇੰਨਾ ਸੋਹਣਾ, ਬਸ ਇਹਨਾਂ ਨੂੰ ਐਦਾਂ ਕਰਕੇ ਮੈਂ ਸਾਫ਼ ਕਰ ਲੈਣਾ। ਜਲਦੀ ਨਹੀਂ ਕਰਨੀ, ਪੂਰੀ ਤਰ੍ਹਾਂ ਇਹਨੂੰ ਲਾਲ ਕਰ ਲੈਣਾ। ਬਹੁਤ ਗਰਮ ਹੋਣਾ ਚਾਹੀਦਾ ਇਹ। ਨਹੀਂ, ਇੱਕ ਦਾਣਾ ਵਿੱਚ ਸੁੱਟ ਦੇਣਾ ਆ। ਜਦੋਂ ਇਹ ਫੁੱਲ ਗਰਮ ਹੋ ਗਿਆ, ਇਹਨੇ ਆਪੇ ਤਿੜਕ ਜਾਣਾ। ਫਿਰ ਆਪਾਂ ਨੇ ਸਾਰੇ ਪਾ ਦੇਣੇ, ਪੂਰੀ ਤਰ੍ਹਾਂ ਗਰਮ ਹੋ ਜਾਊਗਾ ਨਮਕ ਆ ਜਿਹੜਾ। ਇਹ ਦੇਖੋ, ਆਹ ਤਾਂ ਤਿੜਕ ਲਿਆ ਆਪਾਂ ਨੇ, ਇਹ ਪੂਰੀ ਤਰ੍ਹਾਂ ਗਰਮ ਹੋ ਗਿਆ ਇਹ। ਇਹ ਦੇਖੋ, ਕੜਾਹੀ ਆ ਜਿਹੜੀ ਮੇਰੀ ਪੂਰੀ ਤਰ੍ਹਾਂ ਲਾਲ ਹੋ ਗਈ। ਇਹ ਤਾਂ ਕਰਨੀ ਓ ਪੈਣੀ ਆ ਲਾਲ, ਕੋਈ ਨਾ, ਬਾਅਦ ਚੋਂ ਸਾਫ਼ ਹੋ ਜਾਂਦੀ ਆ, ਕੋਈ ਚੱਕਰ ਨਹੀਂ। ਆਪਾਂ ਨਾਲ ਇੱਕ ਢੱਕਣ ਵੀ ਤਿਆਰ ਰੱਖਣਾ ਦੇਣੇ ਵਾਸਤੇ। ਦੇਖੋ, ਆਪਣੇ ਛੋਲੇ ਆ ਜਿਹੜੇ ਭੁੱਜਣੇ, ਇੱਕਦਮ ਦੇਖੋ ਕਿੰਨੇ ਇਹਨਾਂ ਨੇ ਆਪਣਾ ਰੰਗ ਆ ਜਿਹੜਾ ਫਟ ਗਏ ਬਿਲਕੁਲ। ਐਵੇਂ ਹੀ ਇਹ ਬਹੁਤ ਨਰਮ ਹੋਣਗੇ। ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਐਦਾਂ ਹੈ ਨਾ ਜਿਹੜਾ ਬਣਦੀਆਂ ਚੀਜ਼ਾਂ ਕਹਿ ਦਿੰਦੇ ਆ ਨਹੀਂ ਬਣਦੀ, ਨਹੀਂ ਬਣਦੀ, 100% ਬਣਦੀ ਆ। ਤੁਸੀਂ ਇੱਕ ਵਾਰੀ ਬਣਾ ਕੇ ਦੇਖੋ, ਆਪ ਪਾਊਡਰ ਬਣਾਇਆ ਕਰੋ, ਆਪ ਬਣਾ ਕੇ। ਇਹ ਬਿਲਕੁਲ ਬਣ ਗਏ। ਆਪਾਂ ਨਾਲ ਦੀ ਨਾਲੇ ਹੋਰ ਛੋਲੇ ਪਾ ਕੇ ਵੀ ਕੱਢ ਸਕਦੇ ਆ। ਆਹ ਦੂਜੀ ਵਾਰੀ ਮੈਂ ਫੇਰ ਪਾਉਣ ਲੱਗੀ ਆ, ਕਿਉਂਕਿ ਪੂਰੀ ਤਰ੍ਹਾਂ ਗਰਮ ਹੋਏ ਵੇ ਆ। ਜਦ ਇੱਕ ਵਾਰੀ ਗਰਮ ਹੋ ਜਾਂਦਾ ਭੱਠੀ ਵਾਂਗੂ, ਫੇਰ ਤਾਂ ਜਿੰਨੇ ਮਰਜ਼ੀ ਨਾਲ ਦੀ ਨਾਲ ਪਾਈ ਜਾਓ। ਆਪਣੇ ਦੂਜੀ ਵਾਰੀ ਪਾਏ ਵੇ ਵੀ ਪੂਰੀ ਤਰ੍ਹਾਂ ਤਿੜਕ ਗਏ, ਕਿਉਂਕਿ ਬਹੁਤ ਜ਼ਿਆਦਾ ਗਰਮ ਆ ਜਿਹੜੀ। ਆ ਦੇਖੋ, ਆਪਣੀ ਚਾਸਣੀ ਆ ਜਿਹੜੀ ਕੜਾਹੀ ਆ, ਬਿਲਕੁਲ ਇਹ ਗਰਮ ਹੋਈ ਪਈ ਆ, ਅੱਗ ਨਿਕਲੀ ਪਈ ਆ, ਸਮਝ ਲਓ ਇਹਦੇ ਨੂੰ। ਐਦਾਂ ਕਰਕੇ ਐਦਾਂ ਹੀ ਆਪਾਂ ਜਿਹੜੇ ਮੱਕੀ ਦੇ ਦਾਣੇ ਆ, ਇਹਨਾਂ ਨੂੰ ਵੀ ਭੁੰਨ ਸਕਦੇ ਆ ਇਹਦੇ ਵਿੱਚ।
ਇਹ ਤਿਆਰ ਹੋ ਗਈਆਂ ਖਿੱਲਾਂ। ਇਹ ਆਪਾਂ ਨੇ ਨਮਕ ਵਿੱਚ ਬਣਾ ਲਈਆਂ। ਆਪਾਂ ਘਰੇ ਬਣਾ ਕੇ ਬੱਚਿਆਂ ਨੂੰ ਦਿਓ। ਕਿੰਨੀਆਂ ਸੋਹਣੀਆਂ ਖਿੱਲਾਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ ਆਪਣੀਆਂ। ਇਹ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੇ ਕੋਲ ਇਹ ਬਣੀਆਂ ਜਾਂ ਨਹੀਂ। ਅੱਗ ਨੂੰ ਤੇਜ਼ ਰੱਖਣਾ, ਨਮਕ ਨੂੰ ਬਹੁਤ ਤੇਜ਼ ਗਰਮ ਕਰਨਾ ਹੈ। ਐਦਾਂ ਛੋਲੇ ਫੁੱਟ ਜਾਂਦੇ ਆ ਨਾ, ਇੰਨੇ ਨਰਮ ਬਣਦੇ ਆ। ਤੁਸੀਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਫਿਰ ਵਰਤ ਸਕਦੇ ਆ। ਚਲੋ, ਆਪਾਂ ਕਿਸੇ ਹੋਰ ਵੀਡੀਓ 'ਚ ਮਿਲੂੰਗੇ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Bye bye.